ਹਾਂਜੀ, ਪੰਜਾਬੀ ਗਾਇਕੀ ਦੇ ਵਿੱਚ ਐਸੀਆਂ ਕਿੰਨੀਆਂ ਕੁ ਔਰਤਾਂ ਨੇ, ਗਾਇਕਾਵਾਂ ਐਸੀਆਂ ਕਿੰਨੀਆਂ ਕੁ ਨੇ ਜਿਨ੍ਹਾਂ ਦੇ ਨਾਂ ਦੇ ਮੂਹਰੇ ਬੀਬਾ ਲੱਗਦਾ? bibiranjitkaur, Narinder ਬੀਬਾ ਜਾਂ ਕੁਝ ਕੁ ਹੋਰ ਗਾਇਕਾਵਾਂ ਜਿਹੜੀਆਂ ਸਤਿਕਾਰਯੋਗ ਆ। ਪਝੱਤਰ ਵਰਿਆਂ ਦੀ ਉਮਰ ਦੇ ਵਿੱਚ ਜੇਕਰ ਇੱਕ ਗਾਇਕਾ ਨੂੰ ਬੁਢਾਪਾ ਪੈਨਸ਼ਨ ਬਣਵਾਉਣ ਦੇ ਲਈ ਧੱਕੇ ਖਾਣੇ ਪੈਂਦੇ ਹੋਣ, ਠੋਕਰਾਂ ਖਾਣੀਆਂ ਪੈਂਦੀਆਂ ਹੋਣ, ਤਾਂ ਚਿੱਤ ਕਰਦਾ ਲੱਖ ਦੀ ਲਾਹਨਤ ਸ਼ਬਦ ਵਰਤੀਏ। ਪਝੱਤਰ ਸਾਲ ਦੀ ਉਮਰ ਤੇ ਪੈਂਤੀ ਵਰੇ ਇੱਕ ਥਾਂ ਦੇ ਉੱਤੇ ਹੀ ਗਾਉਣਾ, ਤੇ ਅੱਜ ਦੇ ਸਮੇਂ ਦੇ ਵਿੱਚ ਆਵਾਜ਼ਾਰੀ ਪੱਲੇ ਪਈ ਹੋਵੇ ਤਾਂ ਸਾਡੀਆਂ ਸੱਭਿਆਚਾਰਕ ਸੰਸਥਾਵਾਂ ਦੇ ਉੱਤੇ ਸਾਡੇ ਵੱਡੇ ਵੱਡੇ ਪ੍ਰਮੋਟਰ ਫੰਨੇ ਖਾਂ ਜਿਹੜੇ ਬਣੇ ਫਿਰਦੇ ਆ, ਤੇ ਸਾਡੇ ਵਰਗੇ ਜਿਹੜੇ ਕਹਿੰਦੇ ਵੀ ਅਸੀਂ ਤਾਂ ਬਹੁਤ ਠੁੱਕ ਬਣਾ ਦਿੰਦੇ ਆ, ਅਸੀਂ ਵਿਰਸਾ ਸੰਭਾਲਿਆ, ਗਾਇਕੀ ਸੰਭਾਲੀ, ਲੱਖ ਦੀ ਲਾਹਨਤ ਤੁਹਾਨੂੰ ਵੀ। ਲੋੜ ਇਸ ਵਕਤ ਇਸ ਵੇਲੇ ਦੀ ਆ ਕਿ ਭਾਈ ਅਸੀਂ ਚੰਗਿਆਂ ਦੀ ਕਦਰ ਕਰੀਏ। ਸਾਡੇ ਕੋਲੇ ਤਾਂ ਨਗੋਚਾਂ ਹੀ ਬੜੀਆਂ ਹੁੰਦੀਆਂ, ਉਦੋਂ ਪੈਸੇ ਸੰਭਾਲ ਲੈਂਦੇ, ਐਂ ਕਰ ਲੈਂਦੇ। ਜਿਹੜਾ ਵੇਲਾ ਨਿਕਲ ਗਿਆ ਕਿਸੇ ਦੀ ਵੀ ਗਲਤੀ ਕਰਕੇ ਨਿਕਲ ਗਿਆ, ਬਹੁਤ ਮੰਦਭਾਗੀ ਗੱਲ ਹੋਈ, ਪਰ ਮਨੁੱਖ ਦੇ ਤੌਰ ਦੇ ਉੱਤੇ ਆਪਾਂ ਆਪਣੇ ਫਰਜ਼ ਨਿਭਾਈਏ। ਮੁਹੰਮਦ ਸਦੀਕ ਤੇ ਰਣਜੀਤ ਕੌਰ ਦੀ ਜੋੜੀ ਨੂੰ ਕੌਣ ਨਹੀਂ ਜਾਣਦਾ? ਰਣਜੀਤ ਕੌਰ ਬੀਬਾ ਜੀ ਸਤਿਕਾਰਯੋਗ ਪਝੱਤਰ ਸਾਲ ਦੀ ਉਮਰ ਵਾਲੇ, ਉਹਨਾਂ ਦੇ ਮੈਂ ਇਸ ਵੇਲੇ ਨਾਲ ਬੈਠਾ। ਖਾਲੀ ਘੋੜੀ ਹਿਣਕਦੀ ਸਭ ਨੇ ਸੁਣਿਆ, ਸੌ ਦਾ ਨੋਟ ਸਭ ਨੇ ਸੁਣਿਆ। ਕਿਹੜੇ ਕਿਹੜੇ ਗਾਣਿਆਂ ਦੀ ਗੱਲ ਕਰਾਂ, ਕੀ ਕੀ ਦੱਸਾਂ ਤੇ ਕੀ ਕੀ ਪੁੱਛਾਂ, ਸਭ ਨੇ ਸਭ ਕੁਝ ਸੁਣਿਆ। ਇਹਨਾਂ ਦੀ ਆਵਾਜ਼ ਉੱਚੀ ਨਹੀਂ, ਇਸ ਕਰਕੇ ਭਾਈ ਕੈਮਰਾ ਨੇੜੇ ਕਰਨਾ ਪੈਣਾ। ਇਹਨਾਂ ਨੂੰ ਅਸੀਂ ਗਾਉਣ ਦੇ ਲਈ ਮਜਬੂਰ ਨਹੀਂ ਕਰਦੇ, ਪਰ ਹਾਲਤ ਪਤਲੀ ਆ। ਮੇਰੀ ਨਿੱਜੀ ਤੌਰ ਤੇ ਬੇਨਤੀ ਆ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਂਝੀ ਕਰਿਓ। ਅਸੀਂ ਚੱਜ ਦਾ ਵਿਚਾਰ ਦੇ ਵਿੱਚ ਇਹਨਾਂ ਦੀ ਦਰਦ ਕਹਾਣੀ ਲੈ ਕੇ ਆ ਰਹੇ ਹਾਂ ਕਿ ਜੋੜੀ ਟੁੱਟੀ ਕਿਉਂ, ਜੋੜੀ ਟੁੱਟਣ ਤੋਂ ਬਾਅਦ ਕੀ ਹਾਲਾਤ ਬਣੇ, ਅੱਜ ਦੀ ਸਥਿਤੀ ਕੀ ਆ, ਤੇ ਪਰਲ ਪਰਲ ਜਿਹੜੇ ਅੱਖਾਂ ਦੇ ਵਿੱਚੋਂ ਅਥਰੂ ਡਿੱਗਦੇ ਆ, ਉਹਦੀ ਵਜ੍ਹਾ ਕੀ ਆ। ਭੈਣ ਜੀ ਠੀਕ ਹੋ?
ਹਾਂਜੀ। ਹਾਂ, ਠੀਕ ਹੈ।
ਚੜ੍ਹਦੀ ਕਲਾ ਚੋਂ?
ਠੀਕ ਹੈ, ਚੜ੍ਹਦੀ ਕਲਾ 'ਚ।
ਜ਼ਿੰਦਾਬਾਦ ਰਹਿਣਾ ਤੁਸੀਂ।
ਅੱਛਾ ਜੀ, thank you.
ਹਾਂ, ਵੇਲਾ ਕਿੰਨਾ ਕੁ ਚੇਤੇ ਆਉਂਦਾ ਉਹ?
ਪੁਰਾਣਾ ਵੇਲਾ ਤਾਂ ਆਉਂਦਾ ਹੀ ਹੁੰਦਾ, ਬਚਪਨ ਦਾ, ਬਚਪਨ ਤੋਂ ਲੈ ਕੇ ਹੁਣ ਤੱਕ ਦਾ
ਹੂੰ
ਆ ਹੀ ਜਾਂਦਾ।
ਪੈਂਤੀ ਸਾਲ, ਪੈਂਤੀ ਸਾਲ ਦੇ ਵਿੱਚ ਤਾਂ ਬਹੁਤ ਕੁਝ ਤੁਸੀਂ ਪਿੰਡੇ ਦੇ ਉੱਤੇ ਹੰਢਾਇਆ ਹੋਣਾ, ਚੰਗੇ ਮਾੜੇ ਤਜਰਬੇ ਬਹੁਤ ਸਾਰੇ ਹੋਣੇ ਆ। ਉਹ ਸਾਰੇ ਥੋੜ੍ਹਾ ਜਿਹਾ ਕਦੇ ਕਦੇ ਸਰੂਰ ਜਿਹਾ ਦਿੰਦੇ ਵੀ ਇੱਕ ਵਾਰੀ ਇਉਂ ਵੀ ਸੀ, ਗੱਡੇ ਜੋੜ ਕੇ ਜਦੋਂ ਸਪੀਕਰ ਲੱਗਦੇ ਹੁੰਦੇ ਸੀ ਉਦੋਂ ਇਉਂ ਵੀ ਸੀ।
ਹਾਂ ਹਾਂ। ਕਈ ਵਾਰ ਤਾਂ ਸਪੀਕਰ ਵੀ ਨਹੀਂ ਸੀ ਲੱਗਦੇ, ਉਦੋਂ ਵੀ ਗਾਇਆ ਸੀ ਤੇ ਬਹੁਤ ਯਾਦ ਆਉਂਦੇ ਸਟੇਜਾਂ, ਉਹ ਬੱਲੇ ਬੱਲੇ ਉਹ ਜਿਹੜੀ ਬਹੁਤ ਯਾਦ ਆਉਂਦੀ ਹੈ। ਸ਼ਾਇਦ ਮੇਰੇ ਸਰੋਤਿਆਂ ਨੂੰ ਵੀ ਉਹ ਦਿਨ ਯਾਦ ਹੋਣ ਜਦੋਂ ਅਸੀਂ ਗਾਉਂਦੇ ਸੀ। ਤੇ ਹੁਣ ਥੋੜ੍ਹੇ ਭੁੱਲੇ ਹੋਏ ਆ ਸ਼ਾਇਦ, ਕੰਮ ਕਾਰ ਵੀ ਬਹੁਤ ਹੈਗੇ ਆ ਦੁਨੀਆ ਨੂੰ, ਝਮੇਲੇ ਬਹੁਤ ਹੈ। ਜਿੰਨੀ ਫੈਸਿਲਿਟੀਜ਼ ਜੇ ਮਿਲੀਆਂ ਹੋਈਆਂ, ਉਹ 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 ਹੋਰ ਜ਼ਿਆਦਾ ਚਾਹੁੰਦੇ ਆ ਰੱਬ ਤੋਂ। ਬਸ ਰੱਬ ਦਾ ਸ਼ੁਕਰ ਅਦਾ ਕਰੋ ਬਸ।
ਕੀ ਕਹਾਂ ਮੈਂ, ਟਹਿਣੇ ਇਹ ਆਪ ਹੀ ਸਮਝਦਾਰ।
ਹਾਂ, ਸਦੀਕ ਸਾਹਿਬ ਨਾਲੋਂ ਟੁੱਟ ਜਾਣ ਦਾ ਦੁੱਖ ਕਿੰਨਾ ਕੁ? ਸੱਚੀ ਸੱਚੀ।
ਹੁੰਦਾ ਤਾਂ ਹੈ, ਮੈਨੂੰ ਤਾਂ ਜਿਹੜਾ ਹੋਣਾ ਹੋਣਾ, ਮੇਰੇ ਸਰੋਤਿਆਂ ਨੂੰ ਬਹੁਤ ਦੁੱਖ ਹੋਇਆ।